ਮਿਤੀ 2 ਅਪ੍ਰੈਲ ਨੂੰ, 2 ਅਪ੍ਰੈਲ 2024 ਨੂੰ ਫਸਲ ਦੀ ਸਥਿਤੀ। ਇਹ ਸਰ੍ਹੋਂ ਹੈ ਸਟਾਰ 10-15, ਇਹਦੀ ਕੱਲ੍ਹ 3 ਜਾਂ ਪਰਸੋਂ 4 ਅਪ੍ਰੈਲ ਨੂੰ ਕਟਾਈ ਕਰਾਂਗੇ। ਇਹ ਕਣਕ ਹੈ 826, ਇਹ ਕਣਕ 826 ਹੈ। ਅੱਜ 2 ਅਪ੍ਰੈਲ ਦੀ ਇਹਦੀ ਇਹ ਸਥਿਤੀ ਹੈ। ਇੱਧਰਲੇ ਪਾਸੇ ਇਹ ਆ ਗਈ ਭਰਾਵੋ 327। ਇਹ ਤੋਂ ਬਾਅਦ ਮੈਂ ਇਹ 327, ਇਹ 826 ਤੇ ਆਹ ਥੋੜ੍ਹੀ ਜਿਹੀ ਆ ਗਈ 371। ਇਹਨਾਂ ਤਿੰਨੇ ਬੀਜਾਂ ਦੀਆਂ ਦੋ ਦੋ ਬੱਲੀਆਂ ਤੋੜਾਂਗਾ ਤੇ ਦਾਣਿਆਂ ਦੀ ਗਿਣਤੀ ਕਰਾਂਗਾ। ਉਸ ਤੋਂ ਬਾਅਦ 1000 ਦਾਣੇ ਦਾ ਵਜ਼ਨ ਨੋਟ ਕਰਾਂਗਾ ਵੀ ਕਿਹੜੀ ਕਣਕ ਦਾ ਜ਼ਿਆਦਾ ਹੈ। ਇੱਥੇ ਮੇਰੇ ਕੋਲ ਜਿਹੜੀ ਆ ਥੋੜ੍ਹੀ ਜਿਹੀ ਸੁੰਡ ਤੋਂ ਬਚ ਰਹੀ, ਇਹ ਆਪਣਾ 371, ਹਾਂ, ਇੱਧਰਲੇ ਵਾਲੀ 327, ਜਿਹੜੀ ਪਹਿਲਾਂ ਦਿਖਾਈ ਤੇ ਉਹ 826। ਜਿਹੜੀ ਆ ਵਾਹ ਕੇ ਦੁਬਾਰਾ ਬੀਜੀ ਆ, ਹਜੇ ਹਰੀ ਲੱਗ ਰਹੀ ਹੈ, ਇਹ ਤਾਂ ਇੰਝ ਲੱਗਦਾ ਵੀ 8-10 ਅਪ੍ਰੈਲ ਨੂੰ ਇੱਕ ਪਾਣੀ ਹੋਰ ਲੈ ਜਾਵੇਗੀ। ਇਹਨੂੰ ਪੀਲੀ ਕੁੰਗੀ ਦੀ ਵੀ ਮਾਰ ਪਈ ਆ ਕੁਛ। ਦੇਖਦੇ ਹਾਂ ਕਿੰਨੇ ਦਾਣੇ ਨਿਕਲਦੇ ਨੇ ਬੱਲੀ ਚੋਂ ਅਤੇ 1000 ਦਾਣੇ ਦਾ ਕਿੰਨਾ ਵਜ਼ਨ ਹੁੰਦਾ ਹੈ। ਇੱਧਰ ਸਰ੍ਹੋਂ ਹੈ, ਇਹਦੀ ਕਟਾਈ ਵੀ ਕੱਲ੍ਹ ਨੂੰ ਕਰੀ ਜਾਊਗੀ। ਧੰਨਵਾਦ ਜੀ।